ਹਾਂਜੀ, ਚੱਲੀਏ।
ਕਿਉਂਕਿ ਜਿਹੜਾ ਬੰਦਾ ਚੁਣਿਆ ਜਾਂਦਾ ਹੈ
ਐਕਟਿਵ ਤੇ ਚੱਲੀਏ। ਉਹਨੂੰ ਆਪਾਂ ਕੀ
ਲੋਕਾਂ ਦੁਆਰਾ, ਲੋਕਤੰਤਰ ਦੁਆਰਾ, ਚਾਹੇ ਉਹ ਮੈਂਬਰ ਹੋਵੇ, ਚਾਹੇ ਉਹ ਸੀਐਮ ਹੋਵੇ।
ਆ ਜਾਣੇ।
Chairman industry Shaminder Singh ji, chairman planning board Chand Singh Gill ji, chairman market committee Balraj Singh Arora ji, joint state ਸਕੱਤਰ ਮੈਡਮ ਭੁਪਿੰਦਰ ਕੌਰ ਸੰਧੂ ਜੀ ਤੇ ਉਹਨਾਂ ਦੇ ਨਾਲ ADC general doctor Nidhi, ADC D Sardar Lakhwinder Singh Randhawa ji ਸਮੇਤ ਸਮੂਹ ਪੱਤਰ
ਬਹੁਤ ਸਤਿਕਾਰਯੋਗ ਵੱਖਰੇ ਵੱਖਰੇ ਨਗਰਾਂ ਤੋਂ ਆਏ ਹੋਏ ਮੇਰੇ ਭੈਣ ਭਰਾ, ਪੰਚਾਂ ਦੇ ਰੂਪ ਵਿੱਚ ਚੁਣੇ ਹੋ ਅਫਸਰ ਸਾਹਿਬਾਨ, ਮੇਰੇ ਸਾਥੀ ਐਮਐਲਏ, ਸਭ ਤੋਂ ਪਹਿਲਾਂ ਗੁਰੂ ਦੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਹੀ ਉਸ ਪਰਮਾਤਮਾ ਦੀ ਕਿਰਪਾ ਨਾਲ ਔਰ ਤੁਹਾਡੇ ਨਗਰਾਂ ਦੇ ਲੋਕਾਂ ਦੇ ਮਿਹਰਬਾਨੀ ਨਾਲ ਚੁਣ ਕੇ ਆਏ ਹੋਏ, ਸਰਬਸੰਮਤੀ ਨਾਲ ਬਣੇ ਹੋਏ ਪੰਚ ਸਾਹਿਬਾਨ, ਮੇਰੇ ਭੈਣ ਭਰਾ, ਜਿਨ੍ਹਾਂ ਨੇ ਅੱਜ ਚੋਣ ਤੋਂ ਬਾਅਦ ਅਸਲੀ ਰੂਪ ਵਿੱਚ ਸਹੁੰ ਚੱਕ ਕੇ ਆਪਣੇ ਨਗਰਾਂ ਦੀ ਅਗਵਾਈ ਤੇ ਤਰੱਕੀ ਵਿੱਚ ਹਿੱਸਾ ਪਾਉਣਾ ਇੱਥੇ ਆਏ ਹੋ। ਮੇਰੀ ਸਰਕਾਰ ਵੱਲੋਂ ਡਿਊਟੀ ਲੱਗੀ ਹੈ। ਆਪਾਂ ਸਾਰਿਆਂ ਨੇ ਪਰਮਾਤਮਾ ਦੇ ਨਾਂ ਤੇ ਸੰਵਿਧਾਨ ਦੀ ਇਹ ਸਹੁੰ ਚੁੱਕਣੀ ਹੈ। ਮੈਂ ਦੋ ਚਾਰ ਤੁਹਾਡੇ ਨਾਲ ਵਿਚਾਰਾਂ ਕਰੂੰਗਾ। ਉਸ ਤੋਂ ਬਾਅਦ ਜਿਹੜਾ ਪਰਫਾਰਮਾ, ਉਸ ਮੁਤਾਬਕ ਮੈਂ ਅੱਗੇ ਬੋਲੂੰਗਾ। ਉਸ ਤੋਂ ਬਾਅਦ ਤੁਸੀਂ ਸਾਰੇ ਭੈਣ ਭਰਾਵਾਂ ਨੇ ਖੜੇ ਹੋ ਕੇ ਆਪਾਂ ਇਹਦੇ ਵਿੱਚ ਸ਼ਾਮਲ ਹੋਣਾ ਹੈ, ਪਵਿੱਤਰਤਾ ਵਿਖਾਉਣੀ ਹੈ।
ਮੰਚ ਤੇ ਸਾਰੇ ਹੀ ਬਹੁਤ ਸਤਿਕਾਰਯੋਗ ਮੇਰੇ ਭਰਾ ਐਮਐਲਏ ਸਾਹਿਬਾਨ ਪਹਿਲਾਂ ਬੋਲ ਕੇ ਗਏ ਆ, ਸਰਦਾਰ ਫੌਜਾ ਸਿੰਘ ਜੀ ਸਰਾਰੀ ਸਾਹਿਬ, ਰਜਨੀਸ਼ ਦਹੀਆ ਜੀ, ਨਰੇਸ਼ ਕਟਾਰੀਆ ਜੀ, ਰਣਬੀਰ ਭੁੱਲਰ ਜੀ ਜੋ ਬਾਅਦ ਵਿੱਚ ਧੰਨਵਾਦ ਕਰਨਗੇ, ਸਾਡੀ ਭੈਣ ਭੁਪਿੰਦਰ ਕੌਰ ਜੀ, ਚੇਅਰਮੈਨ ਸਾਹਿਬਾਨ, ADC ਸਾਹਿਬਾ, ਸਾਰੇ ਹੀ ਪਾਰਟੀ ਦੇ ਵੀ ਅਹੁਦੇਦਾਰ ਸਾਹਿਬਾਨ, ਪਤਵੰਤੇ ਸੱਜਣ, ਜ਼ਿਲ੍ਹੇ ਦੇ ਸਾਰੇ ਹੀ ਪ੍ਰਸ਼ਾਸਨਿਕ ਅਧਿਕਾਰੀ, ਪੰਚਾਇਤੀ ਰਾਜ ਨਾਲ ਸੰਬੰਧਿਤ ਪੁਲਿਸ ਅਧਿਕਾਰੀ, ਕਰਮਚਾਰੀ, ਸਾਰੇ ਇਸ ਮਹਾਨ ਤੇ ਪਵਿੱਤਰ ਸਮਾਗਮ ਵਿੱਚ ਆਪਾਂ ਇਕੱਠੇ ਹੋਏ ਆ। ਸਾਰੇ ਅਫਸਰਾਂ ਦੀ ਹਾਜ਼ਰੀ ਤੁਹਾਡੇ ਲਈ ਜਾਣ ਪਛਾਣ, ਤੁਸੀਂ ਵੀ ਇੱਕ ਦੂਸਰੇ ਨੂੰ ਮਿਲ ਜਾਣਾ। 5 ਸਾਲਾਂ ਲਈ ਤੁਹਾਨੂੰ ਤੁਹਾਡੇ ਨਗਰਾਂ ਨੇ ਇਹ ਆਪਣੀ ਵੱਡੀ ਅਗਵਾਈ ਸੌਂਪੀ ਹੈ। ਪੰਚਾਇਤ ਰੱਬ ਦਾ ਰੂਪ ਹੋਇਆ ਕਰਦੀ ਹੈ। ਸਤਿਕਾਰਯੋਗ ਭੈਣ ਭਰਾਓ, ਕੋਈ ਸਮਾਂ ਪਹਿਲਾਂ ਸੀ ਜਦੋਂ ਪਿੰਡਾਂ ਵਿੱਚੋਂ 5-7 ਬੰਦਿਆਂ ਨੂੰ ਆਪਾਂ ਪੰਚਾਇਤ ਦਾ ਰੂਪ ਦੇ ਕੇ ਉਹਨਾਂ ਨੂੰ ਆਗੂ ਬਣਾ ਲੈਂਦੇ ਸਾਂ। ਕਈ ਵਾਰੀ ਕੋਈ ਪਿੰਡ 'ਚ ਛੋਟੇ-ਮੋਟੇ ਰੌਲੇ ਝਗੜੇ, ਕਿਸੇ ਦੇ ਮਾਨ ਸਨਮਾਨ ਨੂੰ ਠੇਸ ਉਸੇ ਇਹੋ ਜਿਹੇ ਮਸਲੇ ਆਉਂਦੇ ਸਨ ਤਾਂ ਉਹ ਪੰਚਾਇਤ ਬੈਠ ਕੇ ਭਾਈਚਾਰਕ ਰੂਪ ਵਿੱਚ ਉਹਨੂੰ ਹੱਲ ਕਰਵਾ ਦਿੰਦੀ ਸੀ, ਗੁਨਾਹ ਕਰਨ ਵਾਲੇ ਨੂੰ ਝਿੜਕ ਦਿੰਦੀ ਸੀ, ਦੂਸਰੇ ਨੂੰ ਸਮਝਾ ਦਿੰਦੀ ਸੀ। ਹੌਲੀ ਹੌਲੀ ਇਹ ਚੋਣਾਂ ਵੱਲ ਆਇਆ, ਪਿੰਡਾਂ ਨੇ ਪੰਚਾਇਤਾਂ ਚੁਣਨੀਆਂ ਸ਼ੁਰੂ ਕਰ ਦਿੱਤੀਆਂ। ਮਕਸਦ ਉਹਨਾਂ ਦਾ ਵੀ ਉਹੀ ਸੀ। ਉਸ ਤੋਂ ਬਾਅਦ ਸਰਕਾਰ ਦਾ ਹਿੱਸਾ ਪਿੰਡ ਦੀ ਤਰੱਕੀ ਲਈ ਸਰਕਾਰ ਦੇ ਨਾਲ ਰਾਬਤਾ ਕਾਇਮ ਕਰਨਾ, ਕੁਛ ਉੱਥੋਂ ਲੈ ਕੇ ਆਉਣਾ, ਆਪਣੀਆਂ ਦੁੱਖ ਤਕਲੀਫਾਂ ਨੂੰ ਦੱਸਣਾ, ਇਹ ਤੁਹਾਡੇ ਜ਼ਿੰਮੇ ਲੱਗ ਜਾਂਦਾ ਹੈ। ਪੰਚਾਇਤ ਨੂੰ ਮੈਂ ਪਹਿਲਾਂ ਵੀ ਕਿਹਾ ਕਿ ਰੱਬ ਦਾ ਰੂਪ ਹੁੰਦੀ ਹੈ ਤੇ ਜੇ ਰੱਬ ਦਾ ਰੂਪ ਬਣ ਕੇ ਰਹੇ, ਮੈਨੂੰ ਨਹੀਂ ਲੱਗਦਾ ਕੋਈ ਝਗੜਾ, ਕੋਈ ਰੌਲਾ ਸਰਕਾਰੇ ਦਰਬਾਰੇ, ਜਿੱਥੇ ਵੱਡੀ ਐਨਰਜੀ ਵੇਸਟ ਹੁੰਦੀ ਹੈ ਉੱਥੇ ਕਾਫੀ ਸਾਰਾ ਪੈਸਾ ਲੱਗਦਾ ਤੇ ਨਫ਼ਰਤ ਵੀ ਵੱਧਦੀ ਹੈ। ਉਹ ਸਾਰੀਆਂ ਗੱਲਾਂ ਨੂੰ ਇਹ ਪੰਚਾਇਤ ਰੋਕ ਸਕਦੀ ਹੈ ਤੇ ਰੋਕ ਲੈਂਦੀ ਹੈ।
ਤੁਹਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਤੁਸੀਂ ਨਵੀਆਂ ਪੰਚਾਇਤਾਂ ਚੁਣੀਆਂ ਗਏ ਹੋ। 5 ਸਾਲ ਲੋਕਾਂ ਦੇ ਦੁੱਖਾਂ ਦਰਦਾਂ ਨੂੰ ਸਮਝਣਾ, ਉਹਨਾਂ ਨੂੰ ਮਨਾਉਣਾ, ਉਹਨਾਂ ਨੂੰ ਹੱਲ ਕਰਨਾ, ਇਹ ਕੁਛ ਲੋਕਾਂ ਦੇ ਹਿੱਸੇ ਪਿੰਡ ਵਿੱਚੋਂ ਆਉਂਦਾ ਹੈ ਤੇ ਉਹ ਤੁਹਾਡੇ ਹਿੱਸੇ ਆਇਆ ਹੈ। ਇਸ ਤੋਂ ਇਲਾਵਾ ਛੋਟੀਆਂ-ਮੋਟੀਆਂ ਮੰਗਾਂ ਪਿੰਡ ਦੇ ਸਕੂਲਾਂ ਤੋਂ ਲੈ ਕੇ ਰਾਹ, ਪਹੀਆਂ, ਗਲੀਆਂ, ਨਾਲੀਆਂ, ਖਾਲੇ, ਨੱਕੇ, ਜੋ ਵੀ ਕੁਝ ਬਣਨਾ, ਔਰ ਪੰਚਾਇਤ ਵੱਡਾ ਅਧਿਕਾਰ ਰੱਖਦੀ ਹੈ ਮਨਰੇਗਾ ਨੂੰ ਚਲਾ ਕੇ ਜਿੱਥੇ ਰੁਜ਼ਗਾਰ ਵੀ ਦੇਣਾ, ਉੱਥੇ ਆਪਣੇ ਨਗਰ ਦਾ, ਆਪਣੇ ਲੋਕਾਂ ਦਾ ਬਹੁਤ ਸਾਰਾ ਕੰਮ ਧੰਦਾ ਤੇ ਉਹ ਮਸਲੇ ਵੀ ਹੱਲ ਹੋ ਜਾਣੇ ਹੁੰਦੇ। ਪੰਚਾਇਤ ਹੀ ਇੱਕ ਸੱਚੀ ਸੁੱਚੀ ਤੇ ਸਿੱਧੀ।